ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੇ ਨਾਲ ਜੇਲ੍ਹ ਦੇ ਵਿੱਚ ਧੱਕੇਸ਼ਾਹੀ ਕੀਤੀ ਜਾਣ ਡਈ ਹੈਗੀ ਹੈ। Bikram Singh Majithia ਨੂੰ ਉਹਦੇ ਰਾਈਟਸ ਨਹੀਂ ਦਿੱਤੇ ਜਾਣ ਡਏ ਹੈਗੇ, ਜੋ ਉਹਦਾ ਹੱਕ ਹੈ। ਸੀਐਮ ਭਗਵੰਤ ਮਾਨ ਆਪਣੀ ਕੁਰਸੀ ਦਾ, ਆਪਣੀ ਤਾਕਤ ਦਾ ਨਾਜਾਇਜ਼ ਫਾਇਦਾ ਚੁੱਕਣ ਡਏ ਆ। ਕੀ ਇਹ ਸਾਰੀਆਂ ਗੱਲਾਂ ਸਹੀ ਹੈ? ਇਹਨਾਂ 'ਚ ਕਿੰਨੀ ਸਦਾਕਤ ਹੈ, ਕਿੰਨੀ ਸੱਚਾਈ ਹੈ, ਇਸ ਦੇ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ, ਯਾਨੀ ਵਿਜੀਲੈਂਸ ਉਹਦੇ ਉੱਤੇ ਚਲਾਨ ਪੇਸ਼ ਕਰ ਸਕਦੀ ਹੈ। Bikram Singh Majithia ਨੂੰ ਬਚਾਉਣ ਦੀ ਖਾਤਰ ਅੱਜ ਉਹਨਾਂ ਦੇ ਵਕੀਲ ਫੇਰ ਤੋਂ ਨਾਭਾ ਪਹੁੰਚ ਚੁੱਕੇ ਨੇ, ਪਰ ਉਹਨਾਂ ਦੀ ਜ਼ਬਾਨੀ ਵੀ ਤੁਹਾਨੂੰ ਕੁਝ ਬਿਆਨ ਸੁਣਾਉਣ ਜਾ ਰਿਹਾ ਮੈਂ। ਔਰ ਦੂਜੇ ਪਾਸੇ ਭਗਵੰਤ ਮਾਨ ਸਰਕਾਰ Bikram Singh Majithia ਦੇ ਕੇਸ ਨੂੰ ਲੈ ਕੇ ਇੱਕ ਬਹੁਤ ਵੱਡੇ ਚੱਕਰ ਦੇ ਵਿੱਚ ਫਸਾਉਣ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਵਕੀਲ ਦਾ ਦਾਅਵਾ ਸੀ ਕਿ Bikram Singh Majithia ਜਿਨ੍ਹਾਂ ਦੇ ਉੱਤੇ ਕਹਿੰਦੇ ਕੋਈ ਦੋਸ਼ ਸਾਬਤ ਨਹੀਂ ਕਰ ਪਾਊਗੀ ਇਹ ਸਰਕਾਰ, ਔਰ ਨਾ ਹੀ ਕੋਈ ਪ੍ਰਾਪਰਟੀ ਔਰ ਨਾ ਹੀ ਸਾਡੇ ਕੋਲ ਕੋਈ ਗੈਰ ਕਾਨੂੰਨੀ ਸੰਪਤੀ ਹੈ। ਫਿਰ ਦੂਜੇ ਪਾਸੇ ਤਿੰਨ ਫਿਗਰ ਕਿਹੜੇ ਨੇ ਜਿਹੜੇ Bikram Singh Majithia ਨੂੰ ਫਸਾਉਣ ਜਾ ਰਹੇ ਨੇ, ਔਰ ਤੁਹਾਨੂੰ ਮੈਂ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਔਰ ਪਹਿਲਾ ਫਿਗਰ ਕਿਹੜਾ ਹੈ ਕਿ 161 ਕਰੋੜ ਇਹਨਾਂ ਦੇ ਖਾਤੇ ਵਿੱਚ ਕਿੱਥੋਂ ਆਇਆ, ਕਿਹਨੇ ਉਹ ਪੈਸਾ ਭੇਜਿਆ? Bikram Singh Majithia ਦੇ ਖਾਤੇ ਦੇ ਵਿੱਚ ਇਹ ਪੈਸਾ ਮੌਜੂਦ ਹੈ। ਔਰ ਦੂਜਾ ਫਿਗਰ ਇਹ ਹੈ ਕਿ ਭਾਈ ਜਿਹੜਾ 263 ਕਰੋੜ ਦਾ ਫਿਗਰ ਸੀ, ਉਹ ਪੈਸਾ ਕਿਹਨੇ ਭੇਜਿਆ ਉਹਨਾਂ ਦੇ ਖਾਤੇ? ਇਹ ਵੀ ਇੱਕ ਬਹੁਤ ਵੱਡਾ ਅਹਿਮ ਸਵਾਲ ਹੈ। ਤੀਜਾ ਨੰਬਰ ਜਿਹੜਾ ਕਿ 141 ਕਰੋੜ ਦਾ ਮਾਮਲਾ, ਇਹ ਇੰਨੇ ਸਾਰੇ ਪੈਸੇ Bikram Singh Majithia ਦੇ ਖਾਤੇ ਵਿੱਚ ਕਿਵੇਂ ਪਹੁੰਚ ਜਾਂਦੇ ਨੇ? ਇਹੀ ਦਰਅਸਲ ਦੇ ਵਿੱਚ ਵਿਜੀਲੈਂਸ Bikram Singh Majithia ਨੂੰ ਕਿਵੇਂ ਜਾਣੀ ਉਹਨਾਂ ਦਾ ਚਲਾਨ ਪੇਸ਼ ਕਰਕੇ ਲੰਬੇ ਟਾਈਮ ਲਈ ਜੇਲ੍ਹ ਦੇ ਵਿੱਚ ਭੇਜਣ ਜਾ ਰਹੀ ਹੈ। ਬਹੁਤ ਵੱਡੀ ਖਬਰ ਆ ਜਿਹੜੀ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਨਾਭਾ ਦੀ ਜੇਲ੍ਹ ਦੇ ਵਿੱਚ ਪਹੁੰਚ ਚੁੱਕੇ ਨੇ। ਅਰਸ਼ਦੀਪ ਕਲੇਰ ਉਹਨਾਂ ਦੇ ਐਡਵੋਕੇਟ ਨੇ ਜਿਹੜੇ ਕਿ ਨਾਭਾ ਦੀ ਜੇਲ੍ਹ ਵਿੱਚ ਪਹੁੰਚ ਚੁੱਕੇ ਨੇ ਉਹਨਾਂ ਨੂੰ ਮਿਲਣ ਵਾਸਤੇ। ਤਾਂ Bikram Singh Majithia ਦੇ ਵਕੀਲ ਦਾ ਕੀ ਕਹਿਣਾ, ਪਹਿਲਾਂ ਤੁਹਾਨੂੰ ਇਹੀ ਖਬਰ ਦਿਖਾਵਾਂਗੇ, ਉਸ ਤੋਂ ਬਾਅਦ Bikram Singh Majithia ਦਾ ਚਲਾਨ ਕਿਵੇਂ ਪੇਸ਼ ਕਰਨ ਚੱਲੀ ਹੈ ਵਿਜੀਲੈਂਸ ਔਰ ਪੰਜਾਬ ਦਾ ਮੁੱਖ ਮੰਤਰੀ ਬਾਦਲਾਂ ਦੇ ਉੱਤੇ ਵੀ ਬਹੁਤ ਵੱਡਾ ਐਕਸ਼ਨ ਲੈਣ ਜਾ ਰਿਹਾ। ਕੱਲ੍ਹ ਵੀ ਰੈਲੀ ਹੁੰਦੀ ਹੈ ਸੁਖਬੀਰ ਸਿੰਘ ਬਾਦਲ ਦੀ, ਔਰ ਦੂਜੇ ਪਾਸੇ ਬੇਅਦਬੀ ਦਾ ਇਲਜ਼ਾਮ ਔਰ ਪੰਜ ਪਿਆਰਿਆਂ ਦੇ ਚੱਡੇ ਪਾੜਿਆਂ ਦਾ ਜਿਹੜਾ ਕਿ ਇਲਜ਼ਾਮ ਸੀ। ਬਹੁਤ ਵੱਡੀ ਖਬਰ ਤੁਸੀਂ ਦੇਖਣ ਜਾ ਰਹੇ ਹੋ ਉਹਨਾਂ ਦੇ ਉੱਤੇ ਵੀ। ਸੁਣੋ।
ਬਿਕਰਮ ਮਜੀਠੀਆ ਸਾਹਿਬ ਵੱਲੋਂ, ਸ਼੍ਰੋਮਣੀ ਅਕਾਲੀ ਦਲ ਤਰਫੋਂ, ਤੇ ਮੈਂ ਨਿੰਦਾ ਕਰਦਾ ਜੋ ਪੱਤਰਕਾਰਾਂ ਦੇ ਨਾਲ ਪੂਰੇ ਜੇਲ੍ਹ ਦੇ ਬਾਹਰ ਬਦਸਲੂਕੀ ਕੀਤੀ ਗਈ।
ਕਿਉਂਕਿ ਕੀ ਭਗਵੰਤ ਮਾਨ ਸਾਹਿਬ ਨੇ ਹੁਣ ਐਮਰਜੈਂਸੀ ਪੱਕੇ ਤੌਰ ਤੇ ਐਲਾਨ ਦਿੱਤੀ ਹੈ? ਕਿਉਂਕਿ ਸੜਕਾਂ ਨੂੰ ਭਰ ਕੇ ਟਿੱਪਰ ਲਾ ਕੇ ਰੋਕਣਾ, ਪੱਤਰਕਾਰਾਂ ਨੂੰ ਉਹਨਾਂ ਦਾ ਕੰਮ ਨਾ ਕਰਨ ਦੇਣਾ, ਉਹਨਾਂ ਦੇ ਫੋਨ ਖੋਹਣੇ, ਧੱਕਾ ਮੁੱਕੀ ਕਰਨੀ, ਇਹ ਕਿਸ ਤਰੀਕੇ ਦੀ ਸਿਆਸਤ ਹੈ ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ? ਔਰ ਤੁਸੀਂ, ਮੈਨੂੰ ਲੱਗਦਾ ਕਿ ਸਾਰੇ ਬਹੁਤ ਸੀਜ਼ਨਡ ਬੰਦੇ ਹੋ, ਕੀ ਤੁਸੀਂ ਕਦੇ ਦੇਖਿਆ ਬਹੁਤ ਸਾਰੇ ਐਸੇ ਕੇਸ ਹੁੰਦੇ ਨੇ, ਬਹੁਤ ਸਾਰੇ ਵਿਜੀਲੈਂਸ ਦੇ ਕੇਸਾਂ ਦੇ ਵਿੱਚ ਲੋਕ ਜੇਲ੍ਹ ਦੇ ਵਿੱਚ ਵੀ ਆਉਂਦੇ ਨੇ, ਜਿਸ ਤਰੀਕੇ ਦਾ ਵਿਵਹਾਰ ਇਸ ਕੇਸ ਨੂੰ ਲੈ ਕੇ ਕੀਤਾ ਜਾ ਰਿਹਾ ਹੈ, ਇਹ ਪੰਜਾਬ ਸਰਕਾਰ ਦੀ ਫਰਸਟ੍ਰੇਸ਼ਨ ਨੂੰ ਦਿਖਾਉਂਦਾ ਹੈ। ਕਿਉਂਕਿ ਜੇਲ੍ਹ ਦੇ ਅੰਦਰ ਵੀ ਮੈਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਵਕੀਲ ਦਾ ਰਾਈਟ ਹੈ ਆਪਣੇ ਕਲਾਇੰਟ ਨੂੰ ਮਿਲਣਾ, ਪਰ ਜਦੋਂ ਅਸੀਂ ਅੰਦਰ ਜਾਂਦੇ ਹਾਂ, ਜੇਲ੍ਹ ਸੁਪਰਡੈਂਟ ਸਾਹਿਬ ਪਤਾ ਨਹੀਂ ਕੀ ਐਸੀਆਂ ਇੰਸਟਰਕਸ਼ਨਾਂ ਨੇ ਸਰਕਾਰ ਵੱਲੋਂ ਕਿ ਉਹ ਵਿੱਚ ਬਹਿਣਾ ਚਾਹੁੰਦੇ ਨੇ। ਉਹ ਕਹਿੰਦੇ ਨੇ ਕਿ ਮੇਰੇ ਸਾਹਮਣੇ ਗੱਲ ਕਰੋ ਜਿਹੜੀ ਤੁਸੀਂ ਗੱਲ ਕਰਨੀ ਹੈ। ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪੰਜ ਸੀਨੀਅਰ ਨੇਤਾਵਾਂ ਨੇ ਮਜੀਠੀਆ ਸਾਹਿਬ ਨੂੰ ਮਿਲਣ ਦੇ ਲਈ ਆਉਣਾ ਸੀ, ਜਿਨ੍ਹਾਂ ਨੂੰ ਜੇਲ੍ਹ ਪ੍ਰਸ਼ਾਸਨ ਵੱਲੋਂ ਪਰਮਿਸ਼ਨ ਡਿਨਾਈ ਕੀਤੀ ਗਈ ਹੈ। ਕਹਿੰਦੇ ਜੀ ਅਸੀਂ ਮਿਲਾ ਨਹੀਂ ਸਕਦੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਕਲੇਰ ਦਾ ਜਿਹੜਾ ਕਿ ਦਾਅਵਾ ਹੈ ਇਹਨਾਂ ਦੇ ਐਡਵੋਕੇਟ ਦਾ, ਉਹ ਇਹੀ ਆ ਕਿ ਕਹਿੰਦਾ ਵੀ ਬਹੁਤ ਵੱਡੇ ਵੱਡੇ ਅਧਿਕਾਰੀ ਅੱਜ Bikram Singh Majithia ਨੂੰ ਜੇਲ੍ਹ ਦੇ ਵਿੱਚ ਮਿਲਣ ਆਏ ਸੀ, ਪਰ ਉਹਨਾਂ ਨੂੰ ਮਿਲਣ ਦੀ ਕੋਈ ਵੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ ਸਰਕਾਰ ਦੁਆਰਾ ਔਰ ਜੇਲ੍ਹ ਦੇ ਪ੍ਰਸ਼ਾਸਨ ਦੁਆਰਾ, ਔਰ ਦੂਜੇ ਪਾਸੇ ਖੁਦ ਵੀ ਉਹ ਨਹੀਂ ਮਿਲ ਪਾ ਰਹੇ, ਇਹ ਵੀ ਉਹਨਾਂ ਨੇ ਗੱਲ ਕਹੀ ਹੈ। ਪਰ ਕੀ ਇਹ ਤੱਥ ਹੈ ਜਿਹੜੇ ਸਰਕਾਰ ਵੱਲੋਂ, ਕੀ ਇਹ ਠੀਕ ਨੇ ਜਾਂ ਨਹੀਂ, ਇਹ ਵੀ ਇੱਕ ਸਵਾਲ ਹੈ, ਕਿਉਂਕਿ ਪੰਜਾਬ ਦੇ ਲੋਕ ਸੁਣਨਾ ਚਾਹੁੰਦੇ ਨੇ ਸੱਚ ਹੈ ਕੀ ਹੈ। ਦਰਅਸਲ ਦੇ ਵਿੱਚ ਪੰਜਾਬ ਦੀ ਸਰਕਾਰ ਦਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ ਹੈ, ਕਿਉਂਕਿ Bikram Singh Majithia ਨੂੰ ਅੰਦਰ ਫਸਾਉਣ ਵਾਲਾ ਕੌਣ ਹੈ? ਲੋਕਾਂ ਨੂੰ ਲੱਗਦਾ ਜਾਂ ਇਹਨਾਂ ਦੇ ਅਕਾਲੀ ਦਲ ਨੂੰ ਲੱਗਦਾ ਕਿ ਭਾਈ ਭਗਵੰਤ ਮਾਨ ਹੈ, ਪਰ ਨਹੀਂ। ਦਰਅਸਲ ਦੇ ਵਿੱਚ ਪੰਜਾਬ ਦੀ ਜਨਤਾ ਦੀ ਅਦਾਲਤ ਦੀ ਆਵਾਜ਼ ਸੀ ਕਿ ਭਾਈ ਤੁਸੀਂ ਛੋਟੇ ਮੋਟਿਆਂ ਨੂੰ ਫੜਦੇ ਹੋ, ਵੱਡਿਆਂ ਨੂੰ ਹੱਥ ਕਿਉਂ ਨਹੀਂ ਪਾਉਂਦੇ? ਤਾਂ ਫੇਰ ਪੰਜਾਬ ਦੀ ਸਰਕਾਰ ਦੀ ਮਜਬੂਰੀ ਬਣ ਜਾਂਦੀ ਹੈ ਕਿ ਇਹਨਾਂ ਜਿਹੜੇ ਵੱਡੇ ਮਗਰਮੱਛਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਧੱਕਿਆ ਜਾਵੇ। ਉਸ ਤੋਂ ਬਾਅਦ ਉਹਨਾਂ ਨੂੰ ਮਿਲਣ ਤੋਂ ਵੀ ਜਿਹੜਾ ਕਿ ਬਿਲਕੁਲ ਮਨ੍ਹਾ ਕੀਤਾ ਜਾਂਦਾ ਕਿ ਕੋਈ ਵੀ ਬੰਦਾ Bikram Singh Majithia ਨੂੰ ਕੋਈ ਵੀ ਅਕਾਲੀ ਦਲ ਜਾਂ ਇਹਨਾਂ ਦਾ ਐਡਵੋਕੇਟ ਜਾਂ ਇਹਨਾਂ ਦਾ ਕੋਈ ਹੋਰ ਨੇਤਾ ਨਹੀਂ ਮਿਲ ਸਕਦਾ, ਕਿਉਂਕਿ ਇਹ ਕੋਰਟ ਦੇ ਆਰਡਰ ਨੇ। ਮਾਨਯੋਗ ਹਾਈ ਕੋਰਟ ਨੇ ਦੋ ਚਾਰ ਵਾਰ ਇਹਨਾਂ ਨੂੰ ਟਾਈਮ ਦੇ ਦਿੱਤਾ ਸੀ। ਮੈਂ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਲੋਕ ਵੀ ਇਸ ਗੱਲ ਨੂੰ ਜਾਣ ਲੈਣ ਕਿ ਜੇਕਰ ਕੋਈ ਆਮ ਕੈਦੀ ਹੁੰਦਾ ਕਿ ਇੰਨੀ ਵਾਰ ਬਾਰ-ਬਾਰ ਮਿਲਣ ਦੀ ਪਰਮਿਸ਼ਨ ਹਾਈ ਕੋਰਟ ਦਿੰਦਾ ਜਾਂ ਕੋਈ ਵੀ ਕੋਰਟ ਹੋਰ, ਕੋਈ ਸੀਜੀਐਮ ਕੋਰਟ ਜਾਂ ਕੋਈ ਸੈਸ਼ਨ ਕੋਰਟ ਜਾਂ ਕੋਈ ਹਾਈ ਕੋਰਟ ਨਹੀਂ ਦਿੰਦਾ। ਐਸੇ ਹੀ ਪ੍ਰਕਾਰ ਇੱਕ ਆਮ ਲੋਕਾਂ ਦੀ ਤਰ੍ਹਾਂ Bikram Singh Majithia ਨੂੰ ਰੱਖਿਆ ਜਾਵੇ ਤਾਂ ਕਿ ਇੱਕ ਆਮ ਨਾਗਰਿਕ ਦੀ ਤਰ੍ਹਾਂ ਸੰਵਿਧਾਨਿਕ ਤੌਰ ਤੇ ਬਿਲਕੁਲ ਸੇਮ ਉਹਨਾਂ ਦੇ ਨਾਲ ਵੀ ਸਲੂਕ ਹੋਣਾ ਚਾਹੀਦਾ।
ਇਹਨਾਂ ਨੂੰ ਫਿਰ ਕਹਿੰਦੇ ਜੀ ਔਰੇਂਜ ਕੈਟਾਗਰੀ ਦੇ ਵਿੱਚ ਰੱਖੋ। ਕੀ ਗੱਲ ਬਾਈ? ਉਹ ਵੀ ਇਨਸਾਨ ਨੇ, ਦੂਜੇ ਵੀ ਲੋਕ ਜਿਹੜੇ ਕੈਦੀ ਆ ਉਹ ਵੀ ਇਨਸਾਨ ਨੇ। ਐਸ ਕਰਕੇ ਜਿਹੜੀ ਵਿਜੀਲੈਂਸ ਹੈ ਅੱਜ ਕੱਲ੍ਹ ਦੇ ਵਿੱਚ ਵਿੱਚ Bikram Singh Majithia ਦੇ ਉੱਤੇ ਜਿਹੜਾ ਕਿ ਹੁਣ ਚਲਾਨ ਪੇਸ਼ ਕਰ ਸਕਦੀ ਹੈ। ਤਿੰਨ ਫਿਗਰ ਜਿਹੜੇ ਤੁਹਾਨੂੰ ਮੈਂ ਦੱਸੇ ਨੇ, ਇਹ ਸਭ ਤੋਂ ਵੱਡੇ ਅਹਿਮ ਸਵਾਲ ਨੇ। Bikram Singh Majithia ਦੀਆਂ ਮੁਸ਼ਕਲਾਂ ਵਧਣਗੀਆਂ, ਇਹ ਗੱਲ ਤੈਅ ਆ, ਕਿਉਂਕਿ ਜਿਹੜੇ ਇੰਨੇ ਸਾਰੇ ਪੈਸੇ, ਤਿੰਨ ਅਮਾਉਂਟ ਦਾ ਜ਼ਿਕਰ ਹੋਇਆ, ਵੱਡੇ ਪੱਧਰ ਦੇ ਉੱਤੇ ਹੋਇਆ, ਤੇ ਉਹ ਅਮਾਉਂਟ ਇਹਨਾਂ ਦੇ ਖਾਤਿਆਂ ਦੇ ਵਿੱਚ ਹੈਗੀ ਵੀ ਹੈ। 161 ਕਰੋੜ ਦਾ ਹੁੰਦਾ, ਉਸ ਤੋਂ ਬਾਅਦ 263 ਕਰੋੜ ਦਾ ਹੁੰਦਾ, ਤਾਂ ਫਿਰ ਉਸ ਤੋਂ ਬਾਅਦ 141 ਕਰੋੜ ਦਾ ਜਿਹੜਾ ਕਿ ਬਹੁਤ ਵੱਡਾ ਜ਼ਿਕਰ ਵੀ ਹੁੰਦਾ। ਤਾਂ ਇਹਨਾਂ ਦੇ ਪਰਿਵਾਰ ਦੁਆਰਾ ਕਿਹਾ ਜਾਂਦਾ ਵੀ ਸਾਡੇ ਕੋਲ ਨਾ ਤਾਂ ਕੋਈ ਬਾਹਲੇ ਵੱਡੇ ਪੱਧਰ ਦੇ ਉੱਤੇ ਪੈਸਾ ਹੈ ਤੇ ਨਾ ਹੀ ਕੋਈ ਕਿਤੇ ਹਿਮਾਚਲ ਵਗੈਰਾ, ਜਿਵੇਂ ਕਿਹਾ ਜਾ ਰਿਹਾ ਸੀ ਵੀ 1000 ਏਕੜ ਜ਼ਮੀਨ ਹੈ, ਨਾ ਹੀ ਕਹਿੰਦੇ ਸਾਡੇ ਕੋਲ ਉਹ ਹੈ। ਤਾਂ ਪੰਜਾਬ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਕਿ ਜਿਨ੍ਹਾਂ ਬਾਦਲਾਂ ਨੇ ਇਹ ਮਜੀਠੀਏ ਦੇ ਪੈਰ ਲਾਏ, ਖੁਦ ਉਹਨਾਂ ਬਾਦਲਾਂ ਕੋਲ 3500 ਕਿੱਲਾ ਜ਼ਮੀਨ ਦਾ ਮੌਜੂਦ ਹੈ। ਬਾਦਲ ਪਿੰਡ ਦੇ ਵਿੱਚ ਜਾ ਕੇ ਕਿਸੇ ਨੂੰ ਪੁੱਛ ਲਿਓ ਕਿ ਭਾਈ ਬਾਦਲਾਂ ਦੀ ਪੈਲੀ ਕਿੰਨੀ ਕੁ ਹੈ। ਇਹਨਾਂ ਨੇ ਦਰਅਸਲ ਦੇ ਵਿੱਚ 25 ਸਾਲ ਰਾਜ ਕੀਤਾ। ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਬਣੇ ਪੰਜਾਬ ਦੇ। ਉਸ ਟਾਈਮ ਦੇ ਵਿੱਚ ਇਹਨਾਂ ਜੋਕਾਂ ਨੇ ਸਾਡੇ ਪੰਜਾਬ ਦੇ ਲੋਕਾਂ ਦਾ ਲਹੂ ਪੀਤਾ। ਐਸ ਕਰਕੇ ਪੰਜਾਬ ਦੀ ਦਸ਼ਾ ਅੱਜ, ਸਾਡੇ ਮੌਜੂਦਾ ਹਾਲਾਤ ਕੀ ਨੇ, ਉਹ ਤੁਸੀਂ ਆਪ ਹੀ ਦੇਖ ਸਕਦੇ ਹੋ। ਇਹਨਾਂ ਬਾਦਲਾਂ ਤੋਂ ਚੱਲੀ ਹੋਈ ਖੇਡ ਬਾਕੀ ਦੀਆਂ ਸਰਕਾਰਾਂ ਵੀ ਖੇਡਦੀਆਂ ਰਹੀਆਂ ਨੇ। ਹੁਣ ਜਿਹੜਾ ਕਿ ਝਾੜੂ ਵਾਲੀ ਸਰਕਾਰ ਆ ਗਈ ਹੈ ਭਗਵੰਤ ਮਾਨ ਸਾਹਿਬ ਦੀ, ਇਹਨਾਂ ਨੂੰ ਤਾਂ ਨਿਰਾ ਪਿਰਾ ਦੋਸ਼ ਦੇਣ ਵਾਲੀ ਗੱਲ ਹੈ, ਕਿਉਂਕਿ ਅੱਜ ਭਗਵੰਤ ਮਾਨ ਸਾਹਿਬ ਨੇ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਭਾਈ ਐਕਸ਼ਨ ਕੀਤਾ ਹੈ, ਪੰਜਾਬ ਪ੍ਰਤੀ ਖੜਾ ਹੈ। ਉਸ ਬੰਦੇ ਨੂੰ ਸੱਚਮੁੱਚ ਪਤਾ ਹੈ ਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ। ਸੋ ਇਸ ਕਰਕੇ ਸਰਕਾਰ ਦਾ ਸਾਥ ਦੇਣ ਦੀ ਲੋੜ ਹੈ। ਇਹਨਾਂ ਦਲਾਲਾਂ ਨੂੰ, ਇਹਨਾਂ ਲੁਟੇਰਿਆਂ ਨੂੰ ਦੁਬਾਰਾ ਪੰਜਾਬ ਦੇ ਵਿੱਚ ਐਂਟਰੀ ਕਰਵਾਉਣ ਤੋਂ ਕਈ ਸੌ ਵਾਰ ਸੋਚਣ ਦੀ ਲੋੜ ਹੈ ਪੰਜਾਬੀਆਂ ਨੂੰ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ।
Bikram Singh Majithia ਨੂੰ ਲੈ ਕੇ ਉਹਨਾਂ ਦੇ ਵਕੀਲ ਨੇ ਵੱਡੇ ਵੱਡੇ ਖੁਲਾਸੇ ਕੀਤੇ। ਉਹਨਾਂ ਦਾ ਇਹ ਕਹਿਣਾ ਸੀਗਾ ਕਿ Bikram Singh Majithia ਦੇ ਨਾਲ ਜੇਲ੍ਹ ਦੇ ਵਿੱਚ ਧੱਕੇਸ਼ਾਹੀ ਕੀਤੀ ਜਾਣ ਡਈ ਹੈਗੀ ਹੈ, ਕਿਉਂਕਿ ਆਪਣੇ ਵਕੀਲ ਦੇ ਨਾਲ ਮੁਲਾਕਾਤ ਕਰਨਾ ਉਹਨਾਂ ਦਾ ਹੱਕ ਹੈ, ਉਹਨਾਂ ਦਾ ਰਾਈਟ ਹੈ। ਲੇਕਿਨ ਉਸ ਮੁਲਾਕਾਤ ਦੇ ਵਿੱਚ ਵੀ ਜਿਹੜਾ ਜੇਲ੍ਹ ਦਾ ਸੁਪਰੀਡੈਂਟ ਹੈ, ਉਹ ਬਾਰ-ਬਾਰ ਚੱਕਰ ਲਾਉਂਦਾ ਹੈ, ਬਾਰ-ਬਾਰ ਆ ਕੇ ਉਹਨਾਂ ਦੇ ਲਾਗੇ ਖਲੋਂਦਾ ਹੈ, ਉਹਨਾਂ ਦੀ ਗੱਲਬਾਤ ਸੁਣਨੇ ਦੀ ਕੋਸ਼ਿਸ਼ ਕਰਦਾ ਹੈਗਾ।
CM Bhagwant ਮਾਨ ਬਹੁਤ ਜ਼ਿਆਦਾ ਫਰਸਟ੍ਰੇਟ ਹੈ Bikram Singh Majithia ਨੂੰ ਲੈ ਕੇ। ਉਹਨਾਂ ਦੀ ਫਰਸਟ੍ਰੇਸ਼ਨ ਨਜ਼ਰ ਆਉਣ ਡਈ ਹੈਗੀ ਹੈ ਕਿ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾਣ ਡਈ ਹੈਗੀ ਹੈ, ਜੋ ਉਹਨਾਂ ਦੇ ਰਾਈਟਸ ਹੈ ਉਹਨਾਂ ਨੂੰ ਨਹੀਂ ਦਿੱਤੇ ਜਾਣ ਡਏ ਹੈਗੇ। ਚਾਰ ਅਹਿਮ ਜਿਹੜੇ ਆਗੂ ਹੈ ਅਕਾਲੀ ਦਲ ਦੇ, ਉਹਨਾਂ ਨੇ Bikram Singh Majithia ਨਾਲ ਮੁਲਾਕਾਤ ਕਰਨੀ ਸੀ, ਲੇਕਿਨ ਸੁਪਰਡੈਂਟ ਵੱਲੋਂ ਹੁਕਮ ਆਉਂਦਾ ਹੈ ਕਿ ਕਿਸੇ ਨੂੰ Bikram Singh Majithia ਨਾਲ ਮੁਲਾਕਾਤ ਦੀ ਇਜਾਜ਼ਤ ਨਹੀਂ ਹੈਗੀ। ਇਹ ਧੱਕੇਸ਼ਾਹੀ ਨਹੀਂ ਤੇ ਹੋਰ ਕੀ ਹੈਗਾ ਵੈ? ਔਰ ਉਸ ਤੋਂ ਇਲਾਵਾ ਉਹਨਾਂ ਨੇ ਇਹ ਕਿਹਾ ਕਿ ਉਹਨਾਂ ਦੇ ਜਿਹੜਾ ਹੈ, ਉਹਨਾਂ ਨੂੰ ਉਹਨਾਂ ਦੀਆਂ ਬੁਨਿਆਦੀ ਸਹੂਲਤਾਂ ਨਹੀਂ ਮਿਲਣ ਡਈਆਂ ਹੈਗੀਆਂ। ਇਹਨਾਂ ਨੇ ਜੋ ਕੁਛ ਇਲਜ਼ਾਮ ਲਾਇਆ ਹੈਗਾ ਵੈ Bikram Singh Majithia ਦੇ ਉੱਤੇ, ਉਹਨੂੰ ਕੋਰਟ ਦੇ ਵਿੱਚ ਸੱਚ ਕਰਕੇ ਦਿਖਾਉਣ, ਉਹਦੇ ਸਬੂਤ ਲਿਆ ਕੇ ਦਿਖਾਉਣ, ਪਰ ਇਸ ਤਰ੍ਹਾਂ ਦਾ ਜ਼ਿਆਦਤੀ ਨਾ ਕਰਨ। ਜਿਹੜੇ ਰਾਈਟਸ ਹੈ, ਜਿਹੜੇ ਬੁਨਿਆਦੀ ਹਕੂਕ ਹੈ, ਉਹ ਮਿਲਣੇ ਚਾਹੀਦੇ ਹੈ Bikram Singh Majithia ਨੂੰ। ਇਹ ਕਹਿਣਾ ਸੀਗਾ ਉਹਨਾਂ ਦੇ ਵਕੀਲ ਦਾ। ਵੀਰੋ, ਤੁਸੀਂ ਕਮੈਂਟਾਂ ਵਿੱਚ ਦੱਸੋ ਕਿ ਵਾਕਈ ਜਿਹੜਾ ਵਕੀਲ ਨੇ ਇਲਜ਼ਾਮ ਲਾਏ ਆ CM Bhagwant ਮਾਨ ਦੇ ਉੱਤੇ, ਉਹਨਾਂ ਵਿੱਚ ਸੱਚਾਈ ਹੈ, ਕੋਈ ਸਦਾਕਤ ਹੈ, ਜਾਂ ਸਿਰਫ ਇਹ ਆਵਾਮ ਦੀ ਤਵੱਜੋ ਹਟਾਉਣ ਵਾਸਤੇ ਜਾਂ ਸਿਰਫ ਆਪਣੇ ਆਪ ਨੂੰ ਮਜ਼ਲੂਮ ਦਿਖਾਉਣ ਵਾਸਤੇ ਇਹ ਸਟੰਟ ਹੈਗਾ ਵਾ? ਵੀਡੀਓ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।